ਕੀ ਨਾਂ ਔਰ ਕੀ ਮਾਮਲਾ ਬਣਿਆ ਸੀਗਾ ਔਰ ਜਿਨ੍ਹਾਂ ਦੀ ਮੌਤ ਹੋਈ ਕੀ ਲੱਗਦੇ ਨੇ ਤੁਹਾਡੇ?
ਛੋਟਾ ਭਰਾ ਸੀਗਾ ਜੀ, ਉਹ ਉਹਦੇ ਨਾਲ ਪਰਸੋਂ ਗਿਆ ਹੋਇਆ ਉਹਦਾ ਮੁੰਡਾ ਸਾਡੇ ਪਿੰਡ ਦਾ ਤੇ ਇੱਕ ਪਿੰਡ ਸਾਡੇ ਦਾ ਜਵਾਈ ਆ।
ਕੀ ਨਾਂ ਉਹਨਾਂ ਦਾ?
ਮੁੰਡੇ ਦਾ ਨਾਂ ਬੂਟਾ ਤੇ ਸਾਡੇ ਪਿੰਡ ਦਾ ਉਹਦਾ ਭਣੋਈਆ ਭੁੱਲਾ। ਉਹ ਦੋਵੇਂ ਲੈ ਕੇ ਗਏ ਤੇ ਕੰਪੈਨ ਤੇ ਗੱਲ ਕਰਾਉਣੀ ਆ। ਰੰਜਿਸ਼ ਸਾਡੀ ਪਹਿਲਾਂ ਪੁਰਾਣੀ ਆ, ਜੋ ਸਰਕਾਰ ਬਦਲੀ ਆ ਉਦੋਂ ਤੋਂ ਹੀ ਸਾਨੂੰ ਟੌਰਚਰ ਕੀਤਾ ਜਾਂਦਾ ਪਿਆ ਜੀ। ਪਹਿਲਾਂ ਤਾਂ ਮੇਰੇ ਸੱਟਾਂ ਮਾਰੀਆਂ ਸ਼ਿਵਰਾਤਰੀ ਵਾਲੇ ਦਿਨ, ਉਦੋਂ ਮੈਂ ਬਚ ਗਿਆ। ਫਿਰ ਸਾਨੂੰ ਵੀਹ ਪੱਚੀ ਬੰਦੇ ਘਰੇ ਪਏ, ਉਦੋਂ ਮੈਂ ਬਚ ਗਿਆ। ਦੋਵੇਂ ਦਰਖਾਸਤਾਂ ਉਹਦੇ ਵਿੱਚ ਦਰਜ ਆ, ਕਾਰਵਾਈ ਅਜੇ ਤੱਕ ਨਹੀਂ ਹੋਈ। ਜਦੋਂ ਕਾਰਵਾਈ ਹੁੰਦੀ ਤਾਂ ਅੱਜ ਮੇਰਾ ਭਰਾ ਜਿਉਂਦਾ ਹੁੰਦਾ।
ਕੀ ਕਾ- ਤੁਸੀਂ ਕੀ ਪ੍ਰਸ਼ਾਸਨ ਦਾ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੋ ਹੀ ਕਹਿੰਦੇ ਸਾਨੂੰ ਇਨਸਾਫ ਦਵਾਇਆ ਜਾਂਦਾ, ਦੋਸ਼ੀਆਂ ਨੂੰ ਬਖਸ਼ਿਆ ਨਾ ਜਾਵੇ ਕਿਸੇ ਕੀਮਤ ਤੇ।
ਤੁਹਾਨੂੰ ਕਦੋਂ ਪਤਾ ਲੱਗਿਆ ਸੀਗਾ ਕਿ ਮਰਡਰ ਹੋ ਗਿਆ?
ਮੈਂ ਜੀ ਸਿਵਲ ਹਸਪੀਟਲ ਜੋਬ ਕਰਦਾ ਜੀ। ਮੈਨੂੰ ਡਾਕਟਰ ਸਾਹਿਬ ਨੇ ਫੋਨ ਕੀਤਾ ਵੀ ਤੁਹਾਡਾ ਬੰਦਾ ਇੱਥੇ, ਤੁਸੀਂ ਆ ਜਾਓ। ਮੈਂ ਤਾਂ ਆਂਸਲਾਂ ਤੇ ਪਿੰਡ ਆਂਸਲਾਂ ਤੇ ਪਹੁੰਚ ਗਿਆ ਸੀਗਾ, ਉੱਥੋਂ ਮੁੜ ਕੇ ਵਾਪਸ ਆਇਆ ਜੀ।
ਇੱਕ ਬਸਤੀ ਤੋਂ ਰਹਿੰਦੇ ਆ।
ਕਿਹੜੀ ਜਗ੍ਹਾ?
ਬਾਨਤ ਕੁਰਸੀ ਦੇ ਨਾਲੇ।
ਕੀ ਕਾਰਨ ਬਣੇ ਸੀਗੇ?
ਪਤਾ ਨਹੀਂ ਪਿੰਡ 'ਚ ਕੁਛ।
ਪੱਚੀ ਬੰਦੇ ਗਲ ਪਵਾਏ ਤੋਂ ਉਦੋਂ ਬਚ ਗਏ।
ਪਹਿਲਾਂ ਬੰਦੇ ਪਹਿਲਾਂ ਗਲ ਪਵਾਏ ਘਰੇ ਮੁੰਡਿਆਂ ਦੇ, ਫਿਰ ਮੇਰੇ ਦੂ- ਦੂਜਾ ਭਰਾ ਨੌਕਰੀ ਲੱਗਾ, ਉਹਦੇ ਕਾਫੇ ਤੇ ਗਲ ਪਵਾ ਤੇ ਤੀਜੀ ਵਾਰ ਹੁਣ ਉਹਨੂੰ ਮਾਰ ਹੀ ਦਿੱਤਾ ਏ।
ਬੰਦੇ ਸੱਦਣ ਗਏ ਘਰੋਂ ਦੋ ਜਣੇ ਮਾਰ।
ਦੁਸ਼ਮਣ ਸਾਰੇ ਉੱਠ ਪਏ ਨੇ। ਜੇ ਸਾਰਿਆਂ ਨਾਲ ਗੱਲ ਕੀਤੀ ਏ, ਦਸਾਂ ਮਿੰਟਾਂ ਦੇ ਵਿੱਚ ਵਿੱਚ ਹੀ ਮਾਰ ਦਿੱਤਾ।
ਸੱਤ ਵਜੇ ਤੱਕ ਗੱਲ ਹੁੰਦੀ ਰਹੀ ਏ।
ਆਹਦੇ ਐਕਸੀਡੈਂਟ ਹੋ ਗਿਆ ਤੇ ਚੱਕ ਲਓ।
ਉਹ ਡਾਕਟਰਾਂ ਨੂੰ ਪੈਸੇ ਦੇ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਡੇਢ ਵਜੇ ਡੇਢ ਵਜੇ ਪਤਾ ਲੱਗਾ ਏ।
ਸਾਨੂੰ ਬਾਰਾਂ ਵਜੇ ਪਤਾ ਲੱਗਾ ਏ। ਬਾਰਾਂ ਵਜੇ ਪਤਾ ਨਹੀਂ ਕਿਹਦਾ ਤੇ ਭਜਾਈ ਭੁਜਈ, ਸਾਨੂੰ ਬਾਰਾਂ ਵਜੇ ਪਤਾ ਲੱਗਾ।
ਆਪੇ ਹੀ ਦਾਖਲ ਕਾ ਉੱਥੇ ਸੱਟ ਗਏ ਨੇ।
ਆਪ ਹੀ ਦਾਖਲ ਕਰ ਤਾਂ ਮੁੱਕਾ ਹੀ ਸੀਗਾ।
ਕਿਹੜੇ ਵਿਅਕਤੀ ਸੀਗੇ?
ਆ ਪਿੰਡੋਂ ਹੀ ਸੀ ਕੋਈ ਤਾਂ ਭਰਾਵਾ ਸਾਰੇ ਘਰ ਵਾਲੀਆਂ, ਕੀ ਪਤਾ ਕਿਸੇ ਨੇ ਚੁੱਕ ਕੇ ਦਾਖਲ ਕਰਾਇਆ ਏ।
ਵੀਰ ਜੀ, ਕੀ ਨਾਂ ਔਰ ਕੀ ਮਾਮਲਾ ਬਣਿਆ ਸੀ ਔਰ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਵਾਲਮੀਕ ਬਸਤੀ ਦੇ ਸਰਪੰਚ ਆ ਜੀ। ਸਰਪੰਚ ਦਾ ਮੇਰਾ ਚਾਚਾ ਲੱਗਦਾ ਜੀ।
ਕੀ ਨਾਮ ਹੈ?
ਜੱਗਾ ਨਾਂ ਜੀ। ਨਾ ਜੀ ਇੱਦਾਂ ਇਹ ਸਾਡੀ ਲਾਗ ਡਾਟ ਚੱਲਦੀ ਕੁਝ ਸਮੇਂ ਤੋਂ, ਦਾਣਾ ਮੰਡੀ ਔਰ ਸਾਡੀ ਹੋਰ ਵੀ ਥਾਂ 'ਤੇ ਚੱਲਦੀ ਲਾਗ ਡਾਟ, ਜਿਸ ਕਾਰਨ ਧਮਕੀਆਂ ਸਾਨੂੰ ਦਿੰਦੇ ਸੀ ਤਾਂ।
ਕਿਹੜੇ ਵਿਅਕਤੀਆਂ ਦੇ ਤਰਫੋਂ ਧਮਕੀ ਦੇਈ ਜਾ ਰਹੀ ਸੀ?
ਪਿੰਡ ਦੇ ਸੀ ਕੁਝ ਤੇ ਕੁਝ ਸ਼ਹਿਰ ਦੇ ਸੀਗੇ। ਇੱਕ ਵਾਰੀ ਮੈਂ ਸਾਨੂੰ ਸਾਨੂੰ ਤੀਹ ਵਾਰੀ ਤੀਹ ਬੰਦੇ ਪਵਾ ਦਿੱਤੇ। ਫਿਰ ਸੇ ਮੇਰਾ ਚਾਚਾ ਛੋਟਾ ਗਿਆ, ਇਹ ਉਹ ਸਰਕਾਰੀ ਨੌਕਰੀ ਲੱਗੇ ਸੀ, ਉਹਨਾਂ ਦਾ ਸਿਰ ਸੁਰ ਪਾੜ ਦਿੱਤਾ।
ਕਿਹੜੇ ਮਹਿਕਮੇ 'ਚ?
ਉਹ ਲੱਗੇ ਵਾਟਰ ਸਪਲਾਈ 'ਚ ਤੇ ਉਹਨਾਂ ਦਾ ਸਿਰ ਪਾੜ ਦਿੱਤਾ। ਅਸੀਂ ਤਾਂ ਵੀ ਦਰਖਾਸਤ ਦਿੱਤੀ, ਸਾਡਾ ਕੁਝ ਨਹੀਂ ਬਣਿਆ। ਫਿਰ ਆ ਆ ਮੇਰੇ ਚਾਚੇ ਨੂੰ ਭੇਜਾਂਗੇ, ਸਾਡੇ ਪਿੰਡ ਦੇ ਬੰਦੇ ਲੈ ਕੇ ਗਏ ਵੀ ਤੈਨੂੰ ਮਸ਼ੀਨ ਤੇ ਗੱਲ ਕਰਵਾਉਣੇ ਆ। ਦੋ ਦਿਨਾਂ ਤੋਂ ਉਹਨਾਂ ਨੂੰ ਪਾਸੇ ਲਈ ਫਿਰਦੇ ਰਹੇ। ਅਸੀਂ ਫੋਨ ਲਾਇਆ ਤੇ ਉਹ ਕਹਿੰਦੇ ਮੈਂ ਸ਼ਹਿਰ ਆਉਣਾ ਪਿਆ। ਸ਼ਹਿਰ ਆਉਂਦੇ, ਜਦੋਂ ਸ਼ਹਿਰ ਆ ਗਿਆ ਤੇ ਉਦੋਂ ਮਰਵਾ ਦਿੱਤਾ।
ਮਾਮਲਾ ਸਾਹਮਣੇ ਆਇਆ ਜਿਹੜਾ ਮਰਡਰ ਦਾ ਕਹਿੰਦੇ ਪਏ, ਕਿ ਸਰ ਕੀ ਪੂਰਾ ਕੀ ਮਾਮਲਾ ਹੈ?
ਸਾਡੇ ਕੋਲ ਇੱਕ ਰੁਕਾ ਗਿਆ ਹੈ, ਜੱਗਾ ਪੁੱਤਰ ਕਾਲਾ, ਬਰੋਡ ਡੈਡ ਇੱਥੋਂ ਸਿਵਲ ਹਸਪੀਟਲ ਫਿਰੋਜ਼ਪੁਰ ਤੋਂ। ਉਹ ਦੇਖਿਆ ਤੇ ਉਹਦੀ ਡੈੱਡ ਬੋਡੀ ਹੁਣ ਮੈਂ ਦੇਖੀ ਹੈ, ਕਿਸੇ ਤਰ੍ਹਾਂ ਦੀ ਕੋਈ ਇੰਜਰੀ ਨਹੀਂ ਹੈਗੀ। ਫਿਲਹਾਲ ਅਸੀਂ ਅਜੇ ਪੜਤਾਲ ਕਰ ਰਹੇ ਹਾਂ ਵੀ ਇਹ ਮੈਟਰ ਕੀ ਹੈ, ਪਰਿਵਾਰ ਵਾਲਿਆਂ ਦੀ ਸਟੇਟਮੈਂਟ ਲੈ ਰਹੇ ਹਾਂ, ਸਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਉਹ ਕਹਿੰਦੇ ਘਰ ਦੇ ਉਹਦੇ ਪਰਿ- ਅ, ਪਰਿਵਾਰ ਆਰੋਪ ਕਰ ਰਿਹਾ ਕਿ ਸਾਨੂੰ ਪਹਿਲਾਂ ਵੀ ਕੋਈ ਕੁੱਟਮਾਰ ਉਹਨਾਂ ਸੇ ਪਰਿਵਾਰ ਦੀ ਤਰਫੋਂ ਕੁੱਟਮਾਰ ਕੀਤੀ।
ਨਹੀਂ, ਇਸ ਤਰ੍ਹਾਂ ਦੀ ਕੋਈ ਸਾਡੇ ਧਿਆਨ ਵਿੱਚ ਨਹੀਂ ਤੇ ਨਾ ਹੀ ਕੋਈ ਇਸ ਤਰ੍ਹਾਂ ਦੇ ਹਾਲਾਤ ਲੱਗਦੇ ਆ ਕੋਈ। ਬਾਕੀ ਸਾਰਾ ਵੈਰੀਫਾਈ ਹੋ ਜਾਏਗਾ ਕੀ ਹੈ, ਅਜੇ ਦੇਖ ਰਹੇ ਹਾਂ ਅਸੀਂ।
ਠੀਕ।